ਪਿਆਰੇ ਵੀਰੋ, ਜੈ ਭੀਮ, ਜੈ ਭਾਰਤ, ਨਮੋ ਬੁੱਧਾ। ਮੈਂ ਅੱਜ ਤੁਹਾਨੂੰ ਇੱਕ ਦੂਸਰਾ ਸੰਦੇਸ਼ ਭੇਜਣਾ ਚਾਹੁੰਦਾ ਹਾਂ। ਉੱਪਰ ਤੁਸੀਂ ਦੇਖਿਆ ਕਿ ਕੱਲ੍ਹ ਮੈਂ ਬੁੱਧ ਵਿਹਾਰ ਕੋਟਕਪੂਰਾ ਦਾ ਜੋ ਉਹਦੇ 'ਚ ਤਿਆਰੀ ਹੋ ਰਹੀ ਹੈ ਉਹ ਵੇਖਣ ਗਿਆ, ਔਰ ਉਸ ਸਮੇਂ ਮੈਂ ਅੰਦਰ ਦੀਆਂ ਸੰਤ ਕਬੀਰ ਨਾਲੰਦਾ ਲਾਇਬ੍ਰੇਰੀ ਦੇ ਅੰਦਰ ਦੀਆਂ ਕੁਝ ਤਸਵੀਰਾਂ ਤੁਹਾਨੂੰ ਫੇਸਬੁੱਕ 'ਤੇ ਭੇਜੀਆਂ। ਉਹਦੇ ਵਿੱਚ ਜੋ ਬਣ ਰਿਹਾ ਹੈ ਔਰ ਲਗਭਗ ਬਣ ਚੁੱਕਿਆ ਹੈ, ਉਹਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ, ਔਰ ਉਹ ਬਹੁਤ ਸ਼ਾਨਦਾਰ ਢੰਗ ਨਾਲ ਸਜਾ ਦਿੱਤਾ ਜਾਏਗਾ। ਇਸ ਦੇ ਨਾਲ ਹੀ ਇੱਕ ਜ਼ਰੂਰੀ ਸੂਚਨਾ ਜਿਹੜੀ ਸ਼ਾਇਦ ਤੁਸੀਂ ਧਿਆਨ ਨਹੀਂ ਦਿਓਗੇ ਕਿ ਉਹਦੇ 'ਚ ਚਾਰ ਅਲਮਾਰੀਆਂ ਰੱਖੀਆਂ ਹੋਈਆਂ। ਇਹ ਅਲਮਾਰੀਆਂ ਚਾਰ ਸਾਡੇ ਮਿਸ਼ਨਰੀ ਮਿੱਤਰ ਆ ਜਿਹੜੇ, ਉਹਨਾਂ ਨੇ ਭੇਟ ਕੀਤੀਆਂ। ਜਿਵੇਂ ਇੱਕ ਅਲਮਾਰੀ ਪਰਮਜੀਤ ਮਹਿਮੀ ਨਿਊਜ਼ੀਲੈਂਡ ਤੋਂ ਉਹਨਾਂ ਨੇ ਭੇਟ ਕੀਤੀ। ਇੱਕ ਅਲਮਾਰੀ ਨਿਊਜ਼ੀਲੈਂਡ ਤੋਂ ਹੀ ਸਾਡੇ ਮਿੱਤਰ ਅਜਮੇਰ ਸਿੰਘ ਅਵਤਾਰ ਸਿੰਘ ਉਹਨਾਂ ਦੀ ਹੈ। ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਪਹਿਲੀ ਵਾਰ ਭੇਟ ਕੀਤੀਆਂ। ਔਰ ਤੀਸਰੀ ਅਲਮਾਰੀ ਜਿਹੜੇ ਸਾਡੇ ਕੈਨੇਡਾ ਦੇ ਚਿੰਤਨ ਸੰਘ ਦੇ ਪ੍ਰਧਾਨ ਹੈ ਹਰਮੇਸ਼ ਸੱਦੀ, ਉਹਨਾਂ ਦੀ ਹੈ। ਔਰ ਚੌਥੀ ਅਲਮਾਰੀ ਜਿਹੜੇ ਜਰਮਨ ਦੇ ਪ੍ਰਧਾਨ ਹੈ ਚਿੰਤਨ ਸੰਘ ਦੇ ਸ਼੍ਰੀ ਦੇਸਰਾਜ, ਉਹਨਾਂ ਦੀ ਵੱਲੋਂ। ਇਹਨਾਂ ਚਾਰ ਅਲਮਾਰੀਆਂ ਵਾਸਤੇ ਉਹਨਾਂ ਨੇ ਲਗਭਗ ਚਾਲੀ ਹਜ਼ਾਰ ਤੋਂ ਉੱਪਰ ਪੰਜਾਹ ਹਜ਼ਾਰ ਦੇ ਕਰੀਬ ਇੱਕ ਅਲਮਾਰੀ ਲਈ ਪੈਸਾ ਭੇਜਿਆ।
ਇਹਦਾ ਮਤਲਬ ਹੈ ਕਿ ਅਗਰ ਇੱਕ ਲਵਾਰੀ ਅਸੀਂ ਪੰਜ ਜਾਂ ਛੇ ਹਜ਼ਾਰ ਦੀ ਲੈਂਦੇ ਹਾਂ, ਤਾਂ ਬਾਕੀ ਸਾਰੀਆਂ ਕਿਤਾਬਾਂ ਜਿਹੜੀਆਂ ਉਹਦੇ 'ਚ ਟਕਾਈਆਂ ਜਾਣਗੀਆਂ, ਲਿਆਂਦੀਆਂ ਜਾਣਗੀਆਂ। ਜਲ ਕਾਫੀ ਲਿਆਂਦੀਆਂ ਸੀ, ਬਹੁਤੀਆਂ ਨਹੀਂ ਲਿਆ ਸਕੇ ਅਜੇ, ਕਿਉਂਕਿ ਪੁਸਤਕਾਂ ਵਾਸਤੇ ਵਿਸ਼ੇਸ਼ ਤੌਰ 'ਤੇ ਟੂਰ ਕਰਨੇ ਪੈਂਦੇ ਆ। ਤਾਂ ਜਿੰਨੀਆਂ ਪੁਸਤਕਾਂ ਅਸੀਂ ਲੈ ਕੇ ਆਏ ਹਾਂ, ਉਹਦੇ ਵਿੱਚ ਇੱਕ ਅਲਮਾਰੀ ਦੇ ਵਿੱਚ ਜਿੰਨੀਆਂ ਪੁਸਤਕਾਂ ਆਉਂਦੀਆਂ, ਉਹਦਾ ਖਰਚਾ ਪੈਂਤੀ ਚਾਲੀ ਹਜ਼ਾਰ ਰੁਪਇਆ ਆ ਜਾਂਦਾ, ਅਗਰ ਉਹਨੂੰ ਭਰਦੇ ਹਾਂ ਅਸੀਂ। ਤਾਂ ਉਹਨਾਂ ਨੇ ਆਪਣੇ ਵੱਲੋਂ ਪੁਸਤਕਾਂ ਵੀ ਭੇਟ ਕੀਤੀਆਂ ਔਰ ਅਲਮਾਰੀ ਵੀ ਭੇਟ ਕੀਤੀ ਹੈ, ਔਰ ਇਹ ਅਲਮਾਰੀਆਂ ਉਹਨਾਂ ਦੇ ਨਾਂ 'ਤੇ ਹੈ। ਤੁਸੀਂ ਦੇਖੋ, ਉੱਪਰ ਤਸਵੀਰਾਂ ਦੇਖੋਗੇ ਤਾਂ ਦੋ ਦੋ ਤਿੰਨ ਅਲਮਾਰੀਆਂ ਤੁਹਾਨੂੰ ਨਜ਼ਰ ਆਉਣਗੀਆਂ। ਦੋ ਤਿੰਨ ਅਜੇ ਘਰੇ ਪਈਆਂ, ਦੂਸਰੇ ਉਹ ਚੱਕ ਕੇ ਨਹੀਂ ਲਿਆ ਸਕੇ ਕਿਉਂਕਿ ਅਜੇ ਸੈੱਟ ਕਰਨਾ ਸਾਰਾ ਕੁਛ, ਉਹ ਉੱਧਰ ਪਈਆਂ। ਤਾਂ ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦੀ ਹਾਂ। ਤੁਹਾਨੂੰ ਵੀ ਉਹਨਾਂ ਦਾ ਧੰਨਵਾਦੀ ਹੋਣਾ ਚਾਹੀਦਾ ਜਿਨ੍ਹਾਂ ਨੇ ਏਡੀ ਵੱਡੀ ਹਿੰਮਤ ਕੀਤੀ ਹੈ। ਔਰ ਮੈਂ ਤਾਂ ਜ਼ਿਆਦਾ ਹੀ ਧੰਨਵਾਦੀ ਹੁੰਦਾ ਇਹਨਾਂ ਦਾ। ਇਹ ਉਹ ਸਾਥੀ ਹੈ ਸਾਰੇ ਦੇ ਸਾਰੇ ਜਿਨ੍ਹਾਂ ਨੇ ਮੈਨੂੰ ਵਿਸ਼ੇਸ਼ ਤੌਰ 'ਤੇ ਬਾਹਰ ਬੁਲਾਇਆ, ਮੇਰੇ ਟੂਰ ਵਾਸਤੇ ਸਪੋਂਸਰਸ਼ਿਪ ਭੇਜੀ ਔਰ ਮੈਂ ਉੱਥੇ ਆਪਣੇ ਲੋਕਾਂ ਨੂੰ ਮਿਲਿਆ, ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਮਿਸ਼ਨ ਦੀ ਚਰਚਾ ਕੀਤੀ, ਜੋ ਸਾਡੇ ਪੁਰਖੇ ਆ ਉਹਨਾਂ ਦੀ ਵਿਚਾਰਧਾਰਾ ਸਾਂਝੀ ਕੀਤੀ। ਔਰ ਦੂਸਰੀ ਗੱਲ ਕਿ ਉਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ, ਨੇਕ ਕਮਾਈ ਚੋਂ, ਅਸਲ ਵਿੱਚ ਇਹ ਨੇਕ ਕਮਾਈ ਹੈ ਜਿਹਦੇ 'ਚ ਕੋਈ ਝੂਠ ਨਹੀਂ ਹੁੰਦਾ, ਤਾਂ ਇਸ ਨੇਕ ਕਮਾਈ ਦੇ ਵਿੱਚ ਉਹਨਾਂ ਨੇ ਚਾਲੀ ਚਾਲੀ, ਪੰਤਾਲੀ ਪੰਤਾਲੀ, ਪੰਜਾਹ ਪੰਜਾਹ ਹਜ਼ਾਰ ਰੁਪਈਆ ਇਹ ਅਲਮਾਰੀਆਂ ਪੁਸਤਕਾਂ ਨਾਲ ਭਰੀਆਂ ਭੇਟਾ ਕਰਕੇ ਸੰਤ ਕਬੀਰ ਨਾਲੰਦਾ ਲਾਇਬ੍ਰੇਰੀ ਦਾ ਖਜ਼ਾਨਾ ਭਰਪੂਰ ਕੀਤਾ ਹੈ। ਮੈਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕਰ ਚੁੱਕਿਆ, ਅਕਸਰ ਲਿਖਦਾ ਰਹਿੰਦਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਆ ਕੇ ਵਿੱਦਿਆ ਹਾਸਲ ਕਰੇ ਕੋਈ, ਇਹਨਾਂ ਪੁਸਤਕਾਂ ਦੇ ਵਿੱਚੋਂ ਭਾਰਤ ਦੇ ਇਤਿਹਾਸ ਨੂੰ ਜਾਣਨ ਦਾ ਯਤਨ ਕਰੇ ਕੋਈ।
ਕਿਉਂਕਿ ਸਾਡੇ ਲੋਕਾਂ 'ਚ ਆਦਤ ਨਹੀਂ ਰਹੀ ਪੜ੍ਹਨ ਦੀ। ਅਗਿਆਨਤਾ ਨੇ, ਟੀ ਵੀ ਨੇ, ਮੋਬਾਈਲ ਨੇ ਬੱਚਿਆਂ ਨੂੰ ਜ਼ਿੰਦਗੀ ਦੇ ਗਿਆਨ ਨਾਲੋਂ ਪੂਰੀ ਤਰ੍ਹਾਂ ਤੋੜਿਆ ਹੋਇਆ, ਬਹੁਤ ਬੁਰੀ ਤਰ੍ਹਾਂ ਤੋੜਿਆ ਹੋਇਆ। ਜਿਹੜੀ ਕਿਤਾਬ ਉਹ ਕਾਲਜ ਸਕੂਲ ਦੇ ਵਿੱਚ ਪੜ੍ਹ ਆਉਂਦੇ ਆ, ਉਹ ਉਹਨਾਂ ਦੀ ਮਜਬੂਰੀ ਹੁੰਦੀ ਹੈ ਕਿ ਉਹਨਾਂ ਨੇ ਰੋਟੀ ਕਮਾਈ ਕਰਨੀ ਹੁੰਦੀ ਹੈ, ਉਹਨਾਂ ਨੇ ਨੌਕਰੀ ਦੀ ਤਲਾਸ਼ ਕਰਨੀ ਹੁੰਦੀ ਹੈ। ਬ੍ਰਾਹਮਣ ਨੇ ਵਿੱਦਿਆ ਔਰ ਪੁਸਤਕ ਤੋਂ ਮਨੁੱਖ ਨੂੰ ਇੰਨਾ ਦੂਰ ਕੀਤਾ, ਭਾਰਤ ਦੇ ਮਨੁੱਖ ਨੂੰ, ਕਿ ਉਹ ਪੁਸਤਕ ਵੱਲ ਵੇਖਣਾ ਵੀ ਪਸੰਦ ਨਹੀਂ ਕਰਦਾ। ਕਈ ਵਾਰੀ ਮੈਂ ਦੇਖਦਾ ਕਿ ਸਾਡੇ ਸੌ ਦੇ ਵਿੱਚੋਂ ਨੜਿਨਵੇਂ ਆਦਮੀ ਐਸੇ, ਖਾਸ ਕਰਕੇ ਸਾਰੀਆਂ ਔਰਤਾਂ ਔਰ ਸਾਰੇ ਪੜ੍ਹੇ ਲਿਖੇ ਲੋਕ, ਉਹਨਾਂ ਚੋਂ ਨੜਿਨਵੇਂ ਫੀਸਦੀ ਐਸੇ ਲੋਕ ਆ ਸਾਡੇ ਜਿਨ੍ਹਾਂ ਨੇ ਕਦੇ ਸਕੂਲ ਕਾਲਜ ਤੋਂ ਬਾਅਦ ਪੁਸਤਕ ਚੱਕ ਕੇ ਵੇਖੀ ਕੋਈ ਨਹੀਂ ਕਦੇ। ਜਿਨ੍ਹਾਂ ਨੇ ਅਖਬਾਰ ਵੀ ਪੜ੍ਹਿਆ ਤਾਂ ਸਿਰਫ ਸੁਰਖੀਆਂ, ਉਹ ਵੀ ਚੁੰਝ ਚਰਚਾ ਕਰਨ ਵਾਸਤੇ ਦਫ਼ਤਰਾਂ 'ਚ ਬੈਠ ਕੇ, ਸਕੂਲਾਂ 'ਚ ਬੈਠ ਕੇ, ਕਾਲਜਾਂ 'ਚ ਬੈਠ ਕੇ ਜੱਕੜ ਮਾਰਨ ਵਾਸਤੇ ਉਹਨਾਂ ਨੇ ਖਬਰਾਂ ਪੜ੍ਹੀਆਂ। ਔਰ ਬਹੁਤ ਘੱਟ ਲੋਕ ਹੋਣਗੇ, ਰੇਅਰ, ਵਿਰਲੇ ਵਿਰਲੇ, ਜਿਨ੍ਹਾਂ ਨੇ ਸੰਪਾਦਕੀਆਂ ਪੜ੍ਹੀਆਂ ਹੋਣਗੀਆਂ। ਤੇ ਜਿਹੜਾ ਆਦਮੀ ਸੰਪਾਦਕੀਆਂ ਪੜ੍ਹਨ ਲੱਗ ਜਾਂਦਾ ਹੈ, ਉਹ ਪੁਸਤਕ ਵੀ ਪੜ੍ਹਨੀ ਸ਼ੁਰੂ ਕਰਦਾ ਹੈ। ਔਰ ਮੈਂ ਖੁਸ਼ ਕਿਸਮਤ ਆਦਮੀ ਹਾਂ ਕਿ ਜਿਹਨੇ ਖੁਦ ਬਹੁਤ ਪੜ੍ਹਿਆ, ਬਹੁਤ ਪੜ੍ਹਿਆ ਮੈਂ, ਹਜ਼ਾਰਾਂ ਆਦਮੀਆਂ ਨੂੰ ਪੜ੍ਹਿਆ ਮੈਂ, ਦੁਨੀਆ ਦੇ ਮਹਾਨ ਪੁਰਖੇ ਜਿਨ੍ਹਾਂ ਦੀ ਹਾਲਾਂਕਿ ਉਹਨਾਂ ਦਾ ਕੋਈ ਅੰਤ ਨਹੀਂ ਹੈ, ਪਰ ਜੋ ਮੈਨੂੰ ਮੌਕਾ ਮਿਲਿਆ ਪੜ੍ਹਨ ਦਾ, ਮੈਂ ਉਹਨਾਂ ਨੂੰ ਪੜ੍ਹਿਆ। ਤੇ ਮੇਰੀ ਇਹ ਵੀ ਖੁਸ਼ਨਸੀਬੀ ਹੈ ਕਿ ਮੈਂ ਲੋਕਾਂ ਨੂੰ ਪੜ੍ਹਨ ਦੀ ਆਦਤ ਪਾਈ ਹੈ। ਤੇ ਸਾਡੀ ਬਦਨਸੀਬੀ ਵੀ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਰਾਜਨੀਤੀ ਦੇ ਉੱਤੇ ਕਬਜ਼ਾ ਕਰਿਆ, ਉਹਨਾਂ ਲੋਕਾਂ ਨੇ ਸਾਡੇ ਲੋਕਾਂ ਨੂੰ ਪੁਸਤਕ ਪੜ੍ਹਨ ਤੋਂ ਰੋਕਿਆ। ਇਹ ਮੈਂ ਬੋਲ ਰਿਹਾ, ਮੈਂ ਲਿਖਦਾ ਵੀ ਹਾਂ ਔਰ ਬੋਲ ਵੀ ਰਿਹਾ ਕਿ ਜਿਨ੍ਹਾਂ ਨੇ ਸਾਡੀ ਰਾਜਨੀਤੀ ਦੇ ਉੱਤੇ ਕਬਜ਼ਾ ਕਰ ਲਿਆ, ਉਹਨਾਂ ਲੋਕਾਂ ਨੇ ਬਕਾਇਦਾ ਤੌਰ ਤੇ ਪੁਸਤਕ ਪੜ੍ਹਨ ਤੇ ਪਾਬੰਦੀ ਲਾਈ। ਔਰ ਮੈਂ ਸਮਝਦਾ ਕਿ ਬ੍ਰਾਹਮਣ ਦੀ ਪਾਬੰਦੀ ਨਾਲੋਂ ਵੀ ਖਤਰਨਾਕ ਹੈ ਇਹ ਪਾਬੰਦੀ। ਬ੍ਰਾਹਮਣ ਸਾਨੂੰ ਪੈਰਾਂ ਥੱਲਿਓਂ ਨਿਕਲਣ ਨਹੀਂ ਦੇਣਾ ਚਾਹੁੰਦਾ ਸੀ, ਇਸ ਕਰਕੇ ਵਿੱਦਿਆ ਤੇ ਪੁਸਤਕ ਉਹਦੇ ਵਾਸਤੇ ਇਹ ਜ਼ਰੂਰੀ ਸੀ ਕਿ ਉਹ ਸਾਡੇ ਤੇ ਬੈਨ ਕਰਦਾ, ਸਾਡੇ ਤੇ ਬੰਦਿਸ਼ ਲਾਉਂਦਾ, ਤਾਂ ਕਿ ਸਾਨੂੰ ਅਗਿਆਨੀ ਰੱਖ ਕੇ ਉਹ ਸਾਨੂੰ ਮੂਰਖ ਬਣਾ ਕੇ, ਭੇਡੂ ਬਣਾ ਕੇ, ਪਸ਼ੂ ਬਣਾ ਕੇ ਚਲਾ ਸਕਦਾ। ਔਰ ਚਲਾਇਆ ਉਹਨੇ, ਹਜ਼ਾਰਾਂ ਸਾਲ ਚਲਾਇਆ। ਅਸੀਂ ਵੀਹਵੀਂ ਸਦੀ ਜਾ ਕੇ ਪੁਸਤਕ ਦੇਖਣੀ ਸ਼ੁਰੂ ਕੀਤੀ ਸਾਡੇ ਲੋਕਾਂ ਨੇ, ਔਰ ਉਹ ਵੀ ਖਾਸ ਤੌਰ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ। ਪਹਿਲਾਂ ਕੁਛ ਗਿਣਤੀ ਦੇ ਲੋਕ ਪੜ੍ਹਦੇ ਸੀ, ਜਿਹੜੇ ਸੰਘਰਸ਼ 'ਚ ਆਉਂਦੇ ਉਹ ਪੜ੍ਹਦੇ ਸੀ। ਪਰ ਜਦੋਂ ਹੀ ਅਸੀਂ ਰਾਜਨੀਤੀ 'ਚ ਆਏ, ਰਾਜਨੀਤੀ ਆਪਣੀ ਕਾਇਮ ਕੀਤੀ ਪੂਰੇ ਦੇਸ਼ 'ਚ, ਤਾਂ ਇੱਕ ਬਹੁਤ ਵੱਡਾ ਪਰਿਵਰਤਨ ਬ੍ਰਾਹਮਣ ਦੇ ਖਿਲਾਫ ਖੜ੍ਹਾ ਹੋਇਆ, ਔਰ ਉਹ ਪਰਿਵਰਤਨ ਸੀ ਪੁਸਤਕ ਦਾ ਤੇ ਵਿਚਾਰ ਦਾ। ਸਾਡੇ ਕੋਲ ਅਖਬਾਰ ਨਹੀਂ ਸਨ, ਸਾਡੇ ਕੋਲ ਟੀ ਵੀ ਨਹੀਂ ਸੀ, ਸਾਡੇ ਕੋਲ ਮੋਬਾਈਲ ਨਹੀਂ ਸੀ, ਪਰ ਸਾਡੇ ਕੋਲ ਵਿਚਾਰ ਸੀ, ਔਰ ਉਹਨਾਂ ਵਿਚਾਰਾਂ ਨੇ ਪੂਰੇ ਦੇਸ਼ ਦੇ ਅੰਦਰ ਹਰ ਭਾਸ਼ਾ ਦੇ ਵਿੱਚ ਲੱਖਾਂ ਲੱਖਾਂ ਪੁਸਤਕਾਂ ਖੜ੍ਹੀਆਂ ਕਰੀਆਂ। ਪੰਜਾਬੀ 'ਚ ਅਸੀਂ ਸਾਰਿਆਂ ਨੇ ਹਨੇਰੀ ਲਿਆਤੀ। ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਪੁਸਤਕਾਂ ਦੇਣ ਦੇ ਮਾਮਲੇ 'ਚ ਕਮਜ਼ੋਰ ਰਿਹਾ, ਪਰ ਪੰਜਾਬ ਨੇ, ਯੂਪੀ ਨੇ, ਮਹਾਰਾਸ਼ਟਰ ਨੇ ਖਾਸ ਤੌਰ 'ਤੇ, ਯਾਨੀ ਮਹਾਰਾਸ਼ਟਰ, ਪੰਜਾਬ ਔਰ ਯੂਪੀ ਤੇ ਬਿਹਾਰ, ਇਹ ਉਹ ਖੇਤਰ ਹੈ ਜਿੱਥੇ ਅੰਬੇਡਕਰੀ ਮਿਸ਼ਨ ਦੀਆਂ ਕਿਤਾਬਾਂ ਦੀ ਮਤਲਬ ਇੱਕ ਤਰ੍ਹਾਂ ਦਾ ਮੀਂਹ ਵਰਸਾਤਾ, ਬਰਸਾਤ ਕਰੀ ਲੋਕਾਂ ਨੇ। ਜਿੰਨੇ ਵੀ ਸਿਆਣੇ ਸੀ ਸਭ ਨੇ ਪੜ੍ਹਿਆ, ਫਿਰ ਲਿਖਿਆ, ਔਰ ਐਸੀਆਂ ਬਾਤਾਂ ਲਿਖੀਆਂ ਜਿਹਨੇ ਬ੍ਰਾਹਮਣਵਾਦ ਨੂੰ ਪੁੱਠਾ ਟੰਗਤਾ।
ਔਰ ਮੈਂ ਸਾਥੀਓ ਅੱਸੀ ਤੋਂ ਬਾਅਦ, ਅੱਸੀ ਤੋਂ ਪਹਿਲਾਂ ਮੈਂ ਬਤੌਰ ਕਮਿਊਨਿਸਟ ਲਿਖਦਾ ਰਿਹਾ। ਸਤੱਤਰ ਅਠੱਤਰ ਤੋਂ ਬਾਅਦ ਮੈਂ ਚੁਹੱਤਰ ਪਝੱਤਰ ਤੋਂ ਬਾਅਦ ਮੈਂ ਕਮਿਊਨਿਸਟ ਲਹਿਰ ਦੇ ਵਿੱਚ ਇੱਕ ਖਾਸ ਗੱਲ ਲਿਆਂਦੀ ਕਿ ਅਸੀਂ ਕਿੱਥੇ ਹਾਂ, ਇਸ ਦੇਸ਼ ਦਾ ਬਹੁਜਨ ਕਿੱਥੇ ਹੈ, ਅੰਬੇਡਕਰ ਕਿੱਥੇ ਹੈ, ਜਾਣੀ ਅਸੀਂ ਕਿੱਥੇ ਹਾਂ ਸਾਹਿਤ ਦੇ ਵਿੱਚ। ਇਹ ਸਵਾਲ ਮੈਂ ਖੜ੍ਹਾ ਕੀਤਾ ਔਰ ਮੈਂ ਸ਼ਾਇਦ ਉੱਤਰ ਭਾਰਤ ਦੇ ਵਿੱਚ ਪਹਿਲਾ ਵਿਅਕਤੀ ਹਾਂ ਜਿਹਨੇ ਕਮਿਊਨਿਸਟਾਂ 'ਚ ਸਵਾਲ ਖੜ੍ਹਾ ਕੀਤਾ ਔਰ ਇੱਥੇ ਬਹੁਤ ਚਰਚਾ ਹੋਈ। ਪਰ ਅੱਸੀ ਤੋਂ ਬਾਅਦ ਇਕਿਆਸੀ ਬਿਆਸੀ ਜਦੋਂ ਮੈਨੂੰ ਬਾਮਸੇਫ ਦੀ ਸਮਝ ਲੱਗੀ ਤਾਂ ਮੈਂ ਪੁਸਤਕ ਦੇ ਵਿੱਚ ਤੂਫਾਨ ਖੜ੍ਹਾ ਕਰਤਾ, ਵਿਚਾਰਧਾਰਾ 'ਚ ਇੱਕ ਤੂਫਾਨ ਖੜ੍ਹਾ ਕਰਤਾ ਜਿਹਦੇ ਕਮਾਲ ਦੇ ਨਤੀਜੇ ਨਿਕਲੇ। ਪੂਰਾ ਦੇਸ਼ ਹਿੱਲਣਾ ਸ਼ੁਰੂ ਹੋ ਗਿਆ ਹਿੰਦੀ ਦੀਆਂ ਪੁਸਤਕਾਂ ਨਾਲ, ਅੰਗਰੇਜ਼ੀ ਦੀਆਂ ਪੁਸਤਕਾਂ ਨਾਲ, ਹੋਰ ਭਾਸ਼ਾਵਾਂ ਦੇ ਵਿੱਚ ਵੀ ਪੁਸਤਕਾਂ ਛਪੀਆਂ, ਲੱਖਾਂ ਦੀ ਗਿਣਤੀ 'ਚ ਪੁਸਤਕਾਂ ਛਪੀਆਂ, ਖਾਸ ਤੌਰ 'ਤੇ ਅੱਸੀ ਤੋਂ ਨੱਬੇ ਤੱਕ, ਪਚਾਨਵੇਂ ਤੱਕ, ਯਾਨੀ ਪੰਦਰਾਂ ਸਾਲਾਂ 'ਚ ਤੂਫਾਨ ਖੜ੍ਹਾ ਹੋ ਗਿਆ। ਔਰ ਫਿਰ ਇੱਕ ਦੌਰ ਆਇਆ ਪਚਾਨਵੇਂ ਤੋਂ ਬਾਅਦ ਜਦੋਂ ਸਾਡੀ ਰਾਜਨੀਤੀ ਨੇ ਬ੍ਰਾਹਮਣ ਤੋਂ ਅੱਗੇ ਦਸ ਕਦਮ ਅੱਗੇ ਨਿਕਲ ਕੇ ਪੁਸਤਕਾਂ 'ਤੇ ਪਾਬੰਦੀ ਲਾਈ। ਇਹ ਬਕਾਇਦਾ ਪਾਬੰਦੀ ਲੱਗੀ, ਵੈਸੇ ਨਹੀਂ ਬੋਲ ਰਿਹਾ ਮੈਂ, ਮੈਂ ਮੈਂ ਕੋਈ ਕਿਸੇ ਝੂਠ ਦੇ ਆਧਾਰਿਤ ਨਹੀਂ ਗੱਲ ਕਰ ਰਿਹਾ, ਜੋ ਸੱਚ ਵਾਪਰਿਆ। ਇਹਨੇ ਆਮ ਲੋਕਾਂ ਦੇ ਘਰਾਂ ਚੋਂ ਕਿਤਾਬ ਗਾਇਬ ਕਰਤੀ। ਕੁਝ ਗਿਣਤੀ ਦੇ ਲੋਕ ਜਿਹੜੇ ਪੁਸਤਕ ਨਾਲ ਬਹੁਤ ਪਿਆਰ ਕਰਨ ਲੱਗੇ, ਉਹੀ ਪੜ੍ਹਨ ਵਾਲੇ ਰਹਿ ਗਏ। ਔਰ ਮੈਂ ਖੁਸ਼ ਨਸੀਬ ਹਾਂ ਕਿ ਇਸ ਇਸ ਤਰ੍ਹਾਂ ਦੇ ਹਾਲਤਾਂ ਵਿੱਚ ਵੀ ਮੈਨੂੰ ਲੋਕਾਂ ਨੇ ਬਹੁਤ ਪੜ੍ਹਿਆ। ਅਗਰ ਅਸੀਂ ਨੱਬੇ ਦੇ ਉਸ ਦੌਰ 'ਚ ਰਹਿੰਦੇ ਜਦੋਂ ਹਰ ਸਾਡਾ ਆਦਮੀ ਆਪਣੀ ਕੱਛ 'ਚ ਕਿਤਾਬ ਤੇ ਅਖਬਾਰ ਲੈ ਕੇ ਚੱਲਦਾ ਸੀ ਔਰ ਚਰਚਾ ਕਰਦਾ ਸੀ ਗਲੀ ਮੁਹੱਲੇ 'ਚ, ਬੱਸਾਂ 'ਚ, ਮਰਨੇ 'ਤੇ, ਸ਼ਾਦੀ 'ਤੇ, ਵਿਆਹ 'ਤੇ, ਮੰਗਣੇ 'ਤੇ, ਉਹ ਦੌਰ ਅਗਰ ਚੱਲਦਾ ਰਹਿੰਦਾ ਤਾਂ ਦੋ ਹਜ਼ਾਰ ਦੇ ਵਿੱਚ ਬਹੁਜਨ ਦੀ ਰਾਜਨੀਤੀ ਭਾਰਤ ਦੀ ਪ੍ਰਮੁੱਖ ਰਾਜਨੀਤੀ ਹੁੰਦੀ।
ਮਿੱਤਰੋ, ਅੱਜ ਵੀ ਇਹ ਸਵਾਲ ਮੇਰੇ ਸਾਹਮਣੇ ਹੈ ਕਿ ਜਿਸ ਦਿਨ ਤੁਸੀਂ ਪੁਸਤਕ ਤੇ ਵਿਚਾਰ ਨੂੰ ਲੈ ਕੇ ਖੜੇ ਹੋ ਜਾਓਗੇ ਤਾਂ ਤੁਸੀਂ ਭਾਰਤ ਦੇ ਟੌਪ ਤੇ ਚਲੇ ਜਾਓਗੇ। ਔਰ ਇਹ ਸਾਰੀਆਂ ਗੱਲਾਂ ਮੇਰੇ ਦਿਮਾਗ 'ਚ ਸੀ ਜਦੋਂ ਮੈਂ ਸੰਤ ਕਬੀਰ ਨਾਲੰਦਾ ਲਾਇਬ੍ਰੇਰੀ ਦੀ ਸਥਾਪਨਾ ਕੀਤੀ। ਤੇ ਮੇਰੇ ਦਿਮਾਗ 'ਚ ਉਹ ਵੀ ਸੀ ਕਿ ਜਦੋਂ ਬ੍ਰਾਹਮਣਾਂ ਨੇ ਮੁਸਲਮਾਨਾਂ ਨਾਲ ਰਲ ਕੇ ਰਤਨ ਸਾਗਰ ਲਾਇਬ੍ਰੇਰੀ ਨਾਲੰਦਾ ਦੀ ਜਿਹੜੀ ਆ ਉਹਨੂੰ ਅੱਗ ਲਾਈ, ਜਿਹੜੀ ਛੇ ਮਹੀਨੇ ਤੱਕ ਬਲਦੀ ਰਹੀ। ਮੇਰੇ ਦਿਮਾਗ 'ਚ ਉਹ ਵੀ ਸੀ ਕਿ ਮੈਂ ਇੱਕ ਵਾਰੀ ਫੇਰ ਭਾਰਤ ਦਾ ਸਾਰਾ ਜਿਹੜਾ ਇਤਿਹਾਸ ਹੈ ਉਹਨੂੰ ਇਕੱਠਾ ਕਰਕੇ ਬੁੱਧ ਵਿਹਾਰ ਦੇ ਵਿੱਚ ਸੰਤ ਕਬੀਰ ਨਾਲੰਦਾ ਲਾਇਬ੍ਰੇਰੀ 'ਚ ਲੈ ਆਵਾਂ। ਸੋ ਮੇਰੇ ਵੀਰੋ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਇਹ ਹੈ ਕਿ ਜੇ ਸਾਡੇ ਲੋਕਾਂ ਨੇ ਪੜ੍ਹਨਾ ਨਾ ਵੀ ਸ਼ੁਰੂ ਕੀਤਾ, ਜੇ ਇਹਨਾਂ ਨੂੰ ਪੁਸਤਕ ਨਾਲ ਕੋਈ ਮੋਹ ਨਾ ਜਾਗਿਆ, ਤਦ ਵੀ ਜੋ ਇੱਛਾ ਮੈਂ ਲੈ ਕੇ ਇਹ ਕੰਮ ਕਰਨ ਦਾ ਬੀੜਾ ਚੁੱਕਿਆ ਉਹ ਇਹ ਹੈ ਕਿ ਪੂਰੇ ਭਾਰਤ ਦਾ ਇਤਿਹਾਸ ਅੰਗਰੇਜ਼ੀ, ਹਿੰਦੀ, ਪੰਜਾਬੀ ਤਿੰਨਾਂ ਭਾਸ਼ਾਵਾਂ 'ਚ, ਦੂਸਰੀਆਂ ਭਾਸ਼ਾਵਾਂ ਵੀ ਵੇਖਾਂਗੇ ਅਸੀਂ, ਪਰ ਉਹ ਸਾਡੀ ਸਮਝ ਆਉਣ ਵਾਲੀਆਂ ਨਹੀਂ ਹੈ। ਉਰਦੂ ਦਾ ਇਤਿਹਾਸ ਵੀ ਦੇਖਾਂਗੇ ਔਰ ਬ੍ਰਾਹਮਣ ਦਾ ਸਾਰਾ ਇਤਿਹਾਸ ਜਿਹੜਾ ਅਸਲੀ ਹੈ, ਜਿਹੜਾ ਬਦਲਤਾ ਉਹਨਾਂ ਨੇ ਉਹ ਨਹੀਂ, ਅਸਲੀ, ਉਹ ਵੀ ਅਸੀਂ ਲਿਆ ਕੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਜਾਣੀ ਇੱਕ ਇੱਕ ਰਤਨ ਸਾਗਰ ਫਿਰ ਖੜਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਇਹਦਾ ਫੈਸਲਾ ਕੀਤਾ ਹੈ ਕਿ ਮੇਰੀ ਜਿੰਨੀ ਇੱਕ ਸਾਲ ਦੀ ਬਚਤ ਹੋਏਗੀ ਮੇਰੀ ਪੈਨਸ਼ਨ ਦੇ ਵਿੱਚੋਂ, ਮੇਰੇ ਖਾਣੇ ਪੀਣੇ ਚੋਂ, ਮੇਰੇ ਘਰ ਦੀਆਂ ਲੋੜਾਂ ਚੋਂ ਜਿੰਨੀ ਬਚਤ ਮੈਨੂੰ ਹੋਏਗੀ, ਉਹ ਮੈਂ ਸਾਰੀ ਦੀ ਸਾਰੀ ਆਪਣੇ ਸਮਾਜ ਨੂੰ ਅਰਪਣ ਕਰ ਦਿਆਂਗਾ। ਕਰ ਰਿਹਾ ਮੈਂ ਹਰ ਸਾਲ ਜੋ ਮੇਰੀ ਬਚਤ ਹੁੰਦੀ ਹੈ ਉਹ ਮੈਂ ਸੰਤ ਕਬੀਰ ਨਾਲੰਦਾ ਲਾਇਬ੍ਰੇਰੀ ਜਾਂ ਬੁੱਧ ਵਿਹਾਰ 'ਤੇ ਖਰਚ ਕਰ ਦਿੰਦਾ। ਹਰ ਸਾਲ ਮੈਂ ਜਿਹੜਾ ਉੱਥੋਂ ਦੇ ਜ਼ਰੂਰਤਾਂ ਜਿਹੜੀਆਂ ਉਹਨੂੰ ਪੂਰਾ ਕਰਨ ਵਾਸਤੇ ਜਿੰਨਾ ਪੈਸਾ ਮੇਰੇ ਕੋਲ ਹੁੰਦਾ ਮੈਂ ਉਹ ਲਾਉਣ ਦੀ ਕੋਸ਼ਿਸ਼ ਕਰਦਾ। ਔਰ ਖਾਸ ਕਰਕੇ ਮਾਰਚ ਦੇ ਮਹੀਨੇ ਅਤੇ ਸਤੰਬਰ, ਅਗਸਤ ਸਤੰਬਰ ਦੇ ਮਹੀਨੇ ਲਾਇਆ ਜਾਂਦਾ, ਜਦੋਂ ਮੌਸਮ ਠੀਕ ਹੁੰਦਾ।
ਤਾਂ ਮੇਰੇ ਵੀਰੋ, ਮੈਂ ਤੁਹਾਨੂੰ ਇਸ ਕਰਕੇ ਇਹ ਗੱਲ ਦੱਸ ਰਿਹਾ ਕਿ ਅਸੀਂ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਦੀ ਮੂਰਤੀ ਲਾਈ ਔਰ ਛੱਬੀ ਅਕਤੂਬਰ ਨੂੰ ਅਸੀਂ ਭਗਵਾਨ ਬੁੱਧ ਦੀ ਮੂਰਤੀ ਸਥਾਪਿਤ ਕਰਾਂਗੇ। ਔਰ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਕਿ ਜਦੋਂ ਅੱਸੀ ਪਚਾਸੀ ਹਜ਼ਾਰ ਦਾ ਖਰਚਾ ਜਿਹੜਾ ਨੱਬੇ ਹਜ਼ਾਰ ਦਾ ਬਾਬਾ ਸਾਹਿਬ ਦੀ ਮੂਰਤੀ ਦਾ ਸਾਡਾ ਅੰਦਾਜ਼ਾ ਸੀ ਇੰਨਾ ਹੋਏਗਾ ਔਰ ਇੰਨਾ ਹੋਇਆ, ਉਹ ਸਾਰੇ ਦਾ ਸਾਰਾ ਸਾਡੇ ਵੀਰਾਂ ਨੇ ਸਾਨੂੰ ਭੇਜਤਾ, ਜਿਹਦਾ ਰਿਕਾਰਡ ਮੈਂ ਬੇਗਮ ਸ਼ਹਿਰ 'ਚ ਦੇਤਾ। ਬੇਗਮ ਸ਼ਹਿਰ ਦੇ ਵਿੱਚ ਉਹ ਰਿਕਾਰਡ ਆ ਚੁੱਕਾ। ਅਗਰ ਕੋਈ ਰਹਿ ਗਿਆ ਤਾਂ ਉਹ ਅਗਲੇ ਮਹੀਨੇ ਆ ਜਾਏਗਾ। ਔਰ ਮੈਂ ਅਜੇ ਵੀ ਅੱਜ ਵੀ ਉਮੀਦ ਕਰਦਾ ਕਿ ਭਗਵਾਨ ਬੁੱਧ ਦੀ ਮੂਰਤੀ ਸਥਾਪਿਤ ਹੋਣ ਤੋਂ ਪਹਿਲਾਂ ਪਹਿਲਾਂ ਸਾਡੇ ਲੋਕ ਆ ਜਿਹੜੇ ਉਹ ਆਪਣੇ ਮੋਢਿਆਂ 'ਤੇ ਇਹਨੂੰ ਬੋਝ ਨੂੰ ਚੁੱਕ ਲੈਣਗੇ। ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਵੀਹ ਹਜ਼ਾਰ, ਕਿਸੇ ਨੇ ਪੱਚੀ ਹਜ਼ਾਰ ਇਹ ਇਹ ਪੈਸਾ ਭੇਜਿਆ ਔਰ ਮੈਨੂੰ ਆ ਕੇ ਬੁੱਧ ਵਿਹਾਰ ਦੇ ਵਿੱਚ ਦੇ ਕੇ ਗਏ ਲੋਕ। ਅਮਰੀਕਾ ਦੇ ਸਾਥੀਆਂ ਨੇ ਜਿਹੜਾ ਲਿੰਡੇ ਗੁਰੂ ਸਾਹਿਬ ਦਾ ਉੱਥੇ ਗੁਰਦੁਆਰਾ ਜਿਹੜਾ ਉਹਦੇ ਉਹਦੇ ਉਹਦੀ ਸੰਗਤ ਨੇ ਸਾਨੂੰ ਪੌਣੇ ਦੋ ਲੱਖ ਰੁਪਈਆ ਭੇਜਿਆ। ਔਰ ਮੈਂ ਫੈਸਲਾ ਕੀਤਾ ਹੈ ਕਿ ਉਸ ਗੁਰੂ ਸਾਹਿਬ ਦੇ ਉਸ ਗੁਰਦੁਆਰੇ ਦੇ ਨਾਂ ਤੇ ਸੰਗਤ ਦੇ ਨਾਂ ਅਸੀਂ ਇੱਕ ਲਵਾਰੀ ਪੂਰੀ ਭਰ ਕੇ ਰੱਖਾਂਗੇ ਉੱਥੋਂ ਦੇ ਨਾਂ 'ਤੇ ਪੁਸਤਕਾਂ ਦੀ, ਉਹਨਾਂ ਦੀ ਯਾਦ ਵਿੱਚ ਪੂਰਾ ਬਣਾਇਆ ਜਾਏਗਾ। ਤਾਂ ਮੈਂ ਤੁਹਾਨੂੰ ਇਹ ਸਾਰੀ ਗੱਲ ਅੱਜ ਦੁਬਾਰਾ ਫਿਰ ਕਹੀ ਹੈ, ਇਸ ਕਰਕੇ ਕਹੀ ਹੈ ਕਿ ਤੁਸੀਂ ਘੱਟੋ ਘੱਟ ਜਦੋਂ ਮੈਂ ਬੁੱਧ ਵਿਹਾਰ ਕੋਟਕਪੂਰਾ ਤੋਂ ਕੋਈ ਸੂਚਨਾ ਦਿੰਦਾ ਜਾਂ ਤੁਹਾਨੂੰ ਫੋਟੋ ਪਾਉਣਾ, ਤਾਂ ਉਹਨੂੰ ਵੇਖਿਆ ਜ਼ਰੂਰ ਕਰੋ, ਸੁਣਿਆ ਕਰੋ। ਮੈਂ ਨਹੀਂ ਕਹਿੰਦਾ ਕਿ ਤੁਸੀਂ ਪੈਸੇ ਭੇਜਣੇ ਆ, ਇਹ ਤੁਹਾਡੀ ਆਪਣੀ ਇੱਛਾ ਹੈ, ਭੇਜੋ ਜਾਂ ਨਾ ਭੇਜੋ। ਮੈਂਬਰਸ਼ਿਪ ਸ਼ੁਰੂ ਹੋ ਚੁੱਕੀ ਹੈ, ਅਠਾਈ ਫਰਵਰੀ ਤੱਕ ਮੈਂਬਰਸ਼ਿਪ ਹੋਣੀ ਹੈ। ਬਹੁਤ ਸਾਰੇ ਸਾਥੀਆਂ ਨੇ ਮੈਂਬਰਸ਼ਿਪ ਜਮ੍ਹਾਂ ਕਰਾਤੀ ਹੈ ਔਰ ਮੈਂਬਰਸ਼ਿਪ ਚੱਲ ਰਹੀ ਹੈ। ਤਾਂ ਜਿਹੜੇ ਬਾਹਰੋਂ ਮੈਂਬਰਸ਼ਿਪ ਜਮ੍ਹਾਂ ਕਰਾ ਕੇ ਗਏ ਆ, ਉਹਨਾਂ ਦੀ ਮੈਂਬਰਸ਼ਿਪ ਕੱਟ ਦਿੱਤੀ ਗਈ ਹੈ ਔਰ ਉਹਨਾਂ ਨੂੰ ਮੈਂ ਜਲਦੀ ਉਹਨਾਂ ਦੀਆਂ ਸਲਿੱਪਾਂ ਜਿਹੜੀਆਂ ਉਹਨਾਂ ਦੇ ਖਾ ਜਿਹੜੇ ਮੇਰੇ ਕੋਲੇ ਭਾਰਤੀ ਧੰਮ ਸੰਘ ਦੇ ਵਿੱਚ ਉਹਨਾਂ ਦੇ ਨਾਂ ਹੈ, ਉਹਨਾਂ 'ਤੇ ਭੇਜ ਦਿੱਤੀ ਜਾਏਗੀ।
ਜਾਂ ਫੇਸਬੁੱਕ 'ਤੇ ਪਾਤੀ ਜਾਏਗੀ। ਮੈਂ ਮੈਂਬਰਸ਼ਿਪ ਭਰਨ ਵਾਸਤੇ ਜ਼ਰੂਰ ਕਹੂੰਗਾ ਤੁਹਾਨੂੰ। ਹੋਰ ਕੋਈ ਪੈਸਾ ਭੇਜਣਾ ਉਹ ਤੁਹਾਡਾ ਮਾਮਲਾ ਹੈ, ਮੇਰਾ ਮਾਮਲਾ ਨਹੀਂ ਹੈ। ਅਗਰ ਤੁਸੀਂ ਆਪਣੇ ਪੁਰਖਿਆਂ ਨੂੰ ਪਿਆਰ ਕਰਦੇ ਆ, ਸੰਘਰਸ਼ ਨੂੰ ਪਿਆਰ ਕਰਦੇ ਆ ਔਰ ਤੁਸੀਂ ਮੰਨਦੇ ਆ ਕਿ ਤੁਹਾਡੇ ਪੁਰਖਿਆਂ ਨੇ ਤੁਹਾਡੇ 'ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ ਔਰ ਤੁਸੀਂ ਉਹਨਾਂ ਦਾ ਰਿਣ ਚੁਕਾਉਣ ਦੇ ਵਾਸਤੇ ਤਿਆਰ ਹੈ, ਤਾਂ ਤੁਹਾਨੂੰ ਕਰਨਾ ਚਾਹੀਦਾ ਹੈ। ਇਹਦੇ ਬਾਵਜੂਦ ਵੀ ਮੈਂ ਤੁਹਾਨੂੰ ਕਦੇ ਨਹੀਂ ਕਹੂੰਗਾ, ਨਿੱਜੀ ਤੌਰ 'ਤੇ ਕਦੇ ਨਹੀਂ ਕਹੂੰਗਾ ਕਿ ਤੁਸੀਂ ਕੀ ਕਰਨਾ ਹੈ। ਤਾਂ ਮੇਰੇ ਵੀਰੋ, ਮੈਂ ਬਾਈ ਮਿੰਟ ਲਗਾਤਾਰ ਬੋਲ ਰਿਹਾ ਇੱਕੋ ਕਲਿੱਪ ਦੇ ਵਿੱਚ। ਕੋਸ਼ਿਸ਼ ਕਰਨਾ ਇਹਨੂੰ ਆਪਣੇ ਦੂਰ ਦੂਰ ਤੱਕ ਪਹੁੰਚਾਉਣ ਦੀ, ਤਾਂ ਕਿ ਜਦੋਂ ਵੀ ਕਿਤੇ ਬੁੱਧ ਵਿਹਾਰ ਦਾ ਸਮਾਗਮ ਹੋਵੇ ਤਾਂ ਸਾਡੇ ਕ੍ਰਾਂਤੀ ਟੀਵੀ ਵਾਲੇ ਸਾਥੀ ਛਿੰਦਾ ਕੌਲ ਤੋਂ ਰੋਣੀ, ਸੁਰਿੰਦਰ ਬੱਬੂ, ਇਹਨਾਂ ਵੱਲੋਂ ਉਹ ਪ੍ਰਸਾਰਣ ਕੀਤਾ ਜਾਂਦਾ ਹੈ। ਔਰ ਮੈਂ ਮੂਲ ਭਾਰਤੀ ਪ੍ਰਸਾਰਣ ਸਟੂਡੀਓ ਦੇ ਵਿੱਚੋਂ ਤੁਹਾਡੇ ਨਾਲ ਗੱਲਬਾਤ ਕਰਿਆ ਕਰਾਂਗਾ। ਇਹ ਬੁੱਧ ਵਿਹਾਰ ਦੇ ਵਿੱਚ ਇੱਕ ਹਿੱਸਾ ਉਹਦਾ ਹੈ। ਔਰ ਮੇਰੀ ਇੱਛਾ ਹੈ ਕਿ ਮੈਂ ਇੱਥੇ ਇੱਕ ਜਿਹੜੀ ਅੰਬੇਡਕਰ ਮਿਸ਼ਨ ਅਕੈਡਮੀ ਚਲਾਵਾਂ, ਜਿਹਦੇ 'ਚ ਦਸ ਆਦਮੀ ਦਸ ਦਿਨ ਵਾਸਤੇ ਇੱਕ ਕਲਾਸ ਲੱਗੇ ਇੱਕ ਮਹੀਨੇ 'ਚ, ਔਰ ਉਹਦੇ 'ਚ ਪੱਚੀ ਤੀਹ ਆਦਮੀਆਂ ਨੂੰ ਬੁਲਾਇਆ ਜਾਵੇ। ਜਾਂ ਆਪਣੀ ਇੱਛਾ ਨਾਲ ਆਉਣਗੇ ਤਾਂ ਉਹਨੂੰ ਘੱਟੋ ਘੱਟ ਪੰਜ ਪ੍ਰੋਫੈਸਰ ਹਰ ਰੋਜ਼ ਇੱਕ ਕਲਾਸ ਲਿਆ ਕਰਨਗੇ। ਔਰ ਇਹ ਹਾਈ ਲੈਵਲ ਦੀ ਇੱਕ ਜਿਹੜੀ ਅਕੈਡਮੀ ਹੋਏਗੀ, ਜਿਹਨੂੰ ਮੈਂ ਖੁਦ ਕਮਾਂਡ ਕਰਾਂਗਾ। ਅਗਰ ਤੁਹਾਨੂੰ ਲੱਗੇ ਕਿ ਇਹ ਸਹੀ ਹੈ ਤਾਂ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣਾ ਹੈ। ਤਾਂ ਛੱਬੀ ਅਕਤੂਬਰ ਤੱਕ ਅਸੀਂ ਕਾਫੀ ਤਿਆਰੀ ਕਰਾਂਗੇ ਔਰ ਲਗਾਤਾਰ ਜੋ ਵੀ ਅਸੀਂ ਕਰਦੇ ਹਾਂ ਉਹ ਲਗਾਤਾਰ ਤੁਹਾਨੂੰ ਭੇਜਦੇ ਹਾਂ, ਫੋਟੋਆਂ ਰਾਹੀਂ, ਮੂਵੀ ਰਾਹੀਂ ਅਸੀਂ ਤੁਹਾਨੂੰ ਭੇਜਦੇ ਰਹਿੰਦੇ ਹਾਂ, ਸੂਚਨਾ ਦਿੰਦੇ ਰਹਿੰਦੇ ਹਾਂ। ਬੇਗਮ ਸ਼ਹਿਰ 'ਚ ਬਹੁਤ ਜ਼ਿਆਦਾ ਸੂਚਨਾ ਉਹਦੀ ਆਉਂਦੀ ਰਹਿੰਦੀ ਹੈ ਔਰ ਤੁਹਾਡਾ ਪੈਸਾ ਬਹੁਤ ਬਹੁਤ ਧਿਆਨ ਨਾਲ ਚਿੰਤਨ ਸੰਘ ਦੇ ਖਾਤੇ 'ਚ ਚਲਾ ਜਾਂਦਾ ਹੈ ਔਰ ਉੱਥੋਂ ਹੀ ਇਹ ਖਰਚਾ ਹੁੰਦਾ। ਸੋ ਮੇਰੇ ਵੀਰੋ, ਮੈਂ ਅੰਤ ਵਿੱਚ ਫੇਰ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਪੁਸਤਕ ਨਾਲ ਪਿਆਰ ਜ਼ਰੂਰ ਕਰੋ।
ਤੁਸੀਂ ਜ਼ਿੰਦਗੀ ਦੀਆਂ ਦਸ ਪੁਸਤਕਾਂ ਇੱਕ ਵਾਰੀ ਠਾਣ ਕੇ ਪੜ੍ਹ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਪੁਸਤਕ ਚੀਜ਼ ਕੀ ਹੁੰਦੀ ਹੈ। ਪੁਸਤਕ ਮਾਨਸਿਕ ਕ੍ਰਾਂਤੀ ਕਰਦੀ ਹੈ, ਸਮਾਜਿਕ ਕ੍ਰਾਂਤੀ ਕਰਦੀ ਹੈ, ਰਾਜਨੀਤਿਕ ਕ੍ਰਾਂਤੀ ਕਰਦੀ ਹੈ। ਦੁਨੀਆ 'ਚ ਜਿੰਨੀਆਂ ਕ੍ਰਾਂਤੀਆਂ ਉਹ ਪੁਸਤਕ ਤੋਂ ਆਈਆਂ, ਵਿਚਾਰਧਾਰਾ ਤੋਂ ਆਈਆਂ। ਤੁਸੀਂ ਮੇਰੀ ਬੇਨਤੀ ਪ੍ਰਵਾਨ ਕਰਕੇ ਜਿਹੜੀਆਂ ਜਿਹੜੀਆਂ ਦਸ ਪੁਸਤਕਾਂ ਕੋਈ ਚੁਣ ਲਓ ਤੁਸੀਂ, ਸਿਰਫ ਦਸ ਇੱਕ ਵਾਰੀ, ਔਰ ਉਹਨਾਂ ਨੂੰ ਟਾਈਮ ਦਿਓ, ਤੁਸੀਂ ਪੜ੍ਹੋ ਉਹਨਾਂ ਨੂੰ। ਅਤੇ ਜਦ ਤੁਸੀਂ ਦਸ ਪੁਸਤਕਾਂ ਪੜ੍ਹ ਜਾਓਗੇ ਤਾਂ ਪੜ੍ਹਨ ਤੋਂ ਪਹਿਲਾਂ ਅਤੇ ਪੜ੍ਹਨ ਤੋਂ ਬਾਅਦ 'ਚ ਤੁਸੀਂ ਅੰਤਰ ਵੇਖੋ ਤੁਹਾਡੇ ਅੰਦਰ ਕੀ ਹੈ, ਤੁਸੀਂ ਕੈਸੇ ਮਨੁੱਖ ਬਣ ਗਏ। ਮਤ ਸੋਚੋ ਕਿ ਤੁਹਾਡੇ ਕੋਲ ਟਾਈਮ ਨਹੀਂ ਹੈ। ਮਿੱਤਰੋ, ਇੱਕ ਦਿਨ ਸਾਰੇ ਟਾਈਮ ਖਤਮ ਹੋ ਜਾਣਗੇ। ਇਹ ਜ਼ਿੰਦਗੀ ਜਦ ਚਲੀ ਜਾਏਗੀ ਤਾਂ ਸਾਰੇ ਟਾਈਮ ਖਤਮ ਹੋ ਜਾਣਗੇ। ਇਹ ਜਿਉਂਦੇ ਜੀ ਦੀਆਂ ਬਾਤਾਂ ਹੈ। ਆਪਣੇ ਪੁਰਖਿਆਂ ਨੂੰ ਪੜ੍ਹੋ। ਅਤੇ ਮੈਂ ਤੁਹਾਨੂੰ ਹੋਰ ਨਹੀਂ ਤਾਂ ਘੱਟੋ ਘੱਟ ਇੱਕ ਜ਼ਰੂਰ ਕਹੂੰਗਾ ਕਿ ਤੁਸੀਂ ਭਾਰਤੀ ਲੋਕ ਨੀਚ ਕਿਵੇਂ ਬਣੇ, ਇਹਨੂੰ ਜ਼ਰੂਰ ਪੜ੍ਹਿਓ। ਇਹ ਸੈਂਕੜੇ ਕਿਤਾਬਾਂ ਦਾ ਨਿਚੋੜ ਹੈ। ਔਰ ਤੁਸੀਂ ਅਗਰ ਭਾਰਤ ਨੂੰ ਸਮਝਣਾ ਹੈ, ਆਪਣੇ ਆਪ ਨੂੰ ਸਮਝਣਾ ਹੈ, ਬ੍ਰਾਹਮਣਵਾਦ ਨੂੰ ਸਮਝਣਾ ਹੈ, ਮੁਕਤੀ ਅਤੇ ਆਜ਼ਾਦੀ ਨੂੰ ਸਮਝਣਾ ਹੈ, ਤਾਂ ਇਹ ਪੁਸਤਕ ਤੁਹਾਡੇ ਵਾਸਤੇ ਬਹੁਤ ਮਾਅਨੇ ਰੱਖਦੀ ਹੈ। ਤਾਂ ਮੈਂ ਬੇਨਤੀ ਕਰੂੰਗਾ ਕਿ ਕੋਈ ਵੀ ਆਦਮੀ ਚਾਹੇ ਥੋੜ੍ਹਾ ਪੜ੍ਹਿਆ ਚਾਹੇ ਜ਼ਿਆਦਾ, ਉਹ ਪੁਸਤਕ ਨਾਲ ਪਿਆਰ ਕਰੇ। ਔਰ ਨੰਬਰ ਦੋ 'ਤੇ ਇਹ ਸੋਸ਼ਲ ਮੀਡੀਆ, ਉਹ ਭਲੇ ਲੋਕੋ, ਤੁਹਾਡਾ ਕੋਈ ਮੀਡੀਆ ਨਹੀਂ ਸੀ, ਇਹ ਸੋਸ਼ਲ ਮੀਡੀਆ ਤੁਹਾਡਾ ਮੀਡੀਆ, ਤੁਹਾਨੂੰ ਕੋਈ ਨਹੀਂ ਰੋਕਦਾ। ਤੁਸੀਂ ਅੱਛੀਆਂ ਬਾਤਾਂ ਕਰੋ, ਆਪਣੇ ਲੋਕਾਂ ਨਾਲ ਗੱਲਬਾਤ ਕਰੋ। ਔਰ ਮੈਂ ਸਵੇਰ ਦੇ ਲਗਭਗ ਤਿੰਨ ਸਾਢੇ ਤਿੰਨ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਹਟਿਆ, ਸੁਣ ਕੇ ਹਟਿਆ, ਔਰ ਛੇ ਵੱਜਣ ਵਾਲੇ ਆ, ਮੈਂ ਤੁਹਾਡੇ ਨਾਲ ਬਾਤਾਂ ਕਰ ਰਿਹਾ। ਬਹੁਤ ਸਾਰੇ ਲੋਕ ਮੈਨੂੰ ਸੁਣ ਵੀ ਰਹੇ ਹੋਣਗੇ, ਬਹੁਤ ਸਾਰੇ ਜਦੋਂ ਉੱਠਣਗੇ ਉਦੋਂ ਸੁਣਨਗੇ, ਫਿਰ ਤੁਸੀਂ ਆਪਣੇ ਵਿਚਾਰ ਦਿਓਗੇ। ਅੱਜ ਮੈਂ ਜਿਵੇਂ ਤੁਹਾਨੂੰ ਪੜ੍ਹਿਆ ਤਾਂ ਇਹ ਮੀਡੀਆ, ਇਹ ਕਮਾਲ ਦਾ ਮੀਡੀਆ ਹੈ। ਇਹ ਤੁਹਾਡਾ ਟੀ ਵੀ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਮੀਡੀਆ ਹੈ।
ਔਰ ਤੁਸੀਂ ਬਹੁਤ ਵੱਡਾ ਪਰਿਵਰਤਨ ਕਰ ਸਕਦੇ ਆ ਇਸ ਮੀਡੀਆ ਰਾਹੀਂ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਮੇਰੀ ਇਹ ਅਪੀਲ ਪ੍ਰਵਾਨ ਕੀਤੀ ਸਾਰਿਆਂ ਨੇ ਕਿ ਤੁਸੀਂ ਇਸ ਮੀਡੀਆ ਦੇ ਵਿੱਚ ਜਿਹੜਾ ਫਾਲਤੂ ਚੀਜ਼ਾਂ ਕਦੇ ਨਹੀਂ ਆਉਣ ਦਿੱਤੀਆਂ, ਫਜ਼ੂਲ ਗੱਲਾਂ, ਫਜ਼ੂਲ ਫੋਟੋਆਂ, ਫਜ਼ੂਲ ਤਰ੍ਹਾਂ ਦੀਆਂ ਐਵੇਂ ਲਟਰਮ ਪਟਰਮ ਕਦੇ ਤੁਸੀਂ ਨਹੀਂ ਇਹਦੇ 'ਚ ਆਉਣ ਦਿੱਤੀ। ਮੈਂ ਤੁਹਾਨੂੰ ਅਪੀਲਾਂ ਕੀਤੀਆਂ, ਮੈਂ ਤੁਹਾਨੂੰ ਲਿਖਿਆ ਔਰ ਤੁਸੀਂ ਪ੍ਰਵਾਨ ਕੀਤਾ। ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਮੈਂ ਕਦੇ ਨਹੀਂ ਵੇਖਦਾ, ਬਹੁਤ ਰੇਅਰ, ਕਦੇ ਕਦਾਈ ਹੁੰਦਾ ਹੈ ਕਿ ਕੋਈ ਐਵੇਂ ਬੇਮਤਲਬ ਜਿਹੀਆਂ ਫੋਟੋ ਪਾ ਦਿੰਦਾ ਹੈ, ਪਰ ਨਹੀਂ, ਤੁਸੀਂ ਇੱਕ ਇੱਕ ਅਨੁਸ਼ਾਸਨ ਕਾਇਮ ਕੀਤਾ ਹੈ। ਤੁਸੀਂ ਬੁੱਧੀ ਦੇ ਸਿਖਰ ਵੱਲ ਗਏ ਹੋ, ਤੁਸੀਂ ਸੱਚ ਨੂੰ ਪਛਾਣਿਆ ਔਰ ਮੈਂ ਬਹੁਤ ਖੁਸ਼ ਹਾਂ ਕਿ ਤੁਸੀਂ ਸੱਚ ਦੇ ਬਹੁਤ ਕਰੀਬ ਰਹਿੰਦੇ ਹੋ। ਤਾਂ ਇਸ ਮੀਡੀਆ ਦੀ ਵਰਤੋਂ ਕਰੋ, ਜਿੰਨੀ ਹੋ ਸਕਦੀ ਇਹਦੀ ਵਰਤੋਂ ਕਰੋ, ਪਰ ਇਸ ਤਰੀਕੇ ਨਾਲ ਕਰਨਾ ਹੈ ਕਿ ਤੁਹਾਡੀ ਸਿਹਤ ਦਾ ਨੁਕਸਾਨ ਨਾ ਹੋਵੇ ਔਰ ਤੁਹਾਡਾ ਬਾਕੀ ਜੀਵਨ ਹੈ ਜਿਹੜਾ ਉਹਦੇ 'ਚ ਕੋਈ ਜ਼ਿਆਦਾ ਖਲਲ ਨਾ ਪਵੇ। ਇਹਨੂੰ ਵਰਤਣ ਦੀ ਕੋਸ਼ਿਸ਼ ਕਰੋ। ਇਹ ਤੋਂ ਬਚਣ ਕੇ ਬਚ ਕੇ ਵੀ ਚੱਲਣਾ ਹੈ। ਇਹਦੇ ਇਹਦੀ ਜਿਹੜੇ ਨੁਕਸਾਨ ਹੈ, ਸਰੀਰਕ ਨੁਕਸਾਨ, ਉਹਨਾਂ ਤੋਂ ਹੀ ਬਚ ਕੇ ਚੱਲਣਾ ਹੈ। ਤਾਂ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇੱਕ ਘੰਟਾ ਆਪਣੇ ਲੋਕਾਂ ਵਾਸਤੇ ਜ਼ਰੂਰ ਕੱਢਿਆ ਕਰੋ, ਪੁਸਤਕ ਰਾਹੀਂ, ਸੰਪਾਦਕੀਆਂ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ ਇੱਕ ਡੇਢ ਘੰਟਾ ਜ਼ਰੂਰ ਕੱਢਿਆ ਕਰੋ। ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਗੱਲਾਂ ਬਾਤਾਂ ਕਰਦੇ ਹੋ, ਮੈਨੂੰ ਵੀ ਸੁਣਦੇ ਹੋ, ਮੈਨੂੰ ਸੁਣਾਉਂਦੇ ਹੋ, ਤੁਸੀਂ ਆਪਣੀ ਇੱਛਾ ਪ੍ਰਗਟ ਕਰਦੇ ਹੋ ਔਰ ਤੁਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਂਦੇ ਹੋ। ਮੈਂ ਤੁਹਾਡਾ ਧੰਨਵਾਦੀ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾ, ਭਾਰਤ, ਨਮੋ ਬੁੱਧਾ, ਭਾਰਤ, ਨਮੋ ਬੁੱਧਾ, ਭਾਰਤ, ਨਮੋ ਬੁੱਧਾ।